ਤਾਂ ਸਾਰਿਆਂ ਨੂੰ ਜੈ ਸ਼ੰਕਰ ਕੀ ਜੀ। ਦੋ ਹਜ਼ਾਰ ਪੰਜ ਦੇ ਵਿੱਚ ਅਸੀਂ ਸ਼ਮਸ਼ਾਨ ਘਾਟ ਦੀ ਰੇਖ ਦੇਖ ਕੀਤੀ ਸੀ ਜੀ। ਉਦੋਂ ਲਵਾਰਸ ਲਾਸ਼ਾਂ ਆਉਂਦੀਆਂ ਸੀ ਤੇ ਇਸ ਤਰ੍ਹਾਂ ਹੀ ਉਹਨਾਂ ਦੀਆਂ ਅਸਥੀਆਂ ਜਿਹੜੀਆਂ ਸ਼ਮਸ਼ਾਨ ਘਾਟ 'ਚ ਹੀ ਰਹਿ ਜਾਂਦੀਆਂ ਸੀ। ਫਿਰ ਸਾਡੀ ਸੰਸਥਾ ਨੇ ਉਪਰਾਲਾ ਕੀਤਾ, ਮਾਨਵ ਕਰਮ ਮਿਸ਼ਨ ਨੇ, ਕਿ ਜਿੰਨੀਆਂ ਵੀ ਡੈੱਡ ਬਾਡੀਆਂ ਹੁੰਦੀਆਂ ਨੇ, ਉਹਨਾਂ ਦੀਆਂ ਅਸੀਂ ਅਸਥੀਆਂ ਸੰਸਕਾਰ ਕਰਨ ਤੋਂ ਬਾਅਦ ਇੱਕ ਥੈਲੀ 'ਚ ਪਾ ਕੇ, ਜਿਸ ਤਰ੍ਹਾਂ ਆਪਣੇ ਪਰਿਵਾਰਕ ਤੌਰ ਤੇ ਮੈਂਬਰਾਂ ਦਾ ਕਰੀਦਾ, ਉਸ ਤਰ੍ਹਾਂ ਹੀ ਇਹਨਾਂ ਦਾ ਸੰਸਕਾਰ ਕਰੀਦਾ। ਵਿਧੀ ਵਿਧਾਨ ਦੇ ਨਾਲ ਦੇਸੀ ਘਿਓ, ਸਮੱਗਰੀ, ਹਨੂੰਮਾਨ ਚਾਲੀਸਾ ਦੇ ਪਾਠ। ਕਈ ਲੇਡੀਜ਼ ਨੇ, ਕਈ ਜੈਂਟਸ ਨੇ, ਕਿਸੇ ਦਾ ਕੋਈ ਪਤਾ ਨਹੀਂ ਉਹ ਕਿੱਥੋਂ ਦੇ ਨੇ, ਕਿੱਥੋਂ ਦੇ ਨਹੀਂ। ਕੋਈ ਟ੍ਰੇਨ ਦੀਆਂ ਨੇ, ਕੋਈ ਨਹਿਰ ਦੀਆਂ ਨੇ, ਕੋਈ ਐਕਸੀਡੈਂਟ ਦੀਆਂ ਨੇ। ਉਹਨਾਂ ਦੀ ਰੇਖ ਦੇਖ ਅਸੀਂ ਚਾਲੂ ਕੀਤੀ ਸੀ ਦੋ ਹਜ਼ਾਰ ਪੰਜ ਦੇ ਵਿੱਚ ਜੀ। ਉਸ ਸਮੇਂ ਦੇ ਵਿੱਚ ਲਵਾਰਸ ਡੈੱਡ ਬਾਡੀਆਂ ਜ਼ਿਆਦਾ ਸੀ। ਹੁਣ ਥੋੜ੍ਹੀਆਂ ਜਿਹੀਆਂ ਘੱਟ ਹੋ ਗਈਆਂ ਕਿਉਂਕਿ ਅਹ, ਮੋਬਾਈਲ ਯੁੱਗ ਚੱਲ ਪਿਆ, ਲੋਕਾਂ ਨੂੰ ਜਾਗਰੂਕ ਹੋ ਗਏ ਨੇ, ਕਈਆਂ ਦੀ ਪਛਾਣ ਹੋ ਜਾਂਦੀ ਆ। ਉਹਨਾਂ ਦੇ ਜਿਹੜੀਆਂ ਡ- ਅਸਥੀਆਂ ਨੇ, ਉਹ ਸਾਨੂੰ ਵਾਪਸ ਕਰਨੀਆਂ ਪੈਂਦੀਆਂ। ਪਰਿਵਾਰਕ ਤੌਰ ਤੇ ਲੋਕੀ ਆਉਂਦੇ ਨੇ ਤੇ ਹੁਣ ਤੱਕ ਅਸੀਂ ਕੋਈ ਘੱਟ ਤੋਂ ਘੱਟ ਵੀ ਦਸ ਹਜ਼ਾਰ ਬੰਦੇ ਦਾ ਸੰਸਕਾਰ ਕਰਾ ਚੁੱਕੇ ਹਾਂ ਜੀ। ਫਿਰ ਕੁਝ ਸਮੇਂ ਦੇ ਬਾਅਦ ਜਦੋਂ ਅਸੀਂ ਹਰਿਦੁਆਰ ਜਾਂਦੇ ਸੀ, ਅਸੀਂ ਕਨਖਲ ਇਹਨਾਂ ਦੀਆਂ ਅਸਥੀਆਂ ਪਰਵਾ ਕੇ ਵਾਪਸ ਆ ਜਾਂਦੇ ਸੀ। ਹੁਣ ਅਸੀਂ ਇੱਕ ਦਿਨ ਨਿਸ਼ਚਿਤ ਕੀਤਾ ਕਿ ਜਦੋਂ ਸਰਾਧ ਆਉਂਦੇ ਨੇ, ਉਦੋਂ ਅਸੀਂ ਇਹ ਅਸਥੀਆਂ ਲੈ ਕੇ ਜਾਂਦੇ ਹਾਂ ਜੀ। ਉੱਥੇ ਜਾ ਕੇ ਗੀਤਾ ਦੇ ਅਠਾਰ੍ਹਵੇਂ ਅਧਿਆਇ ਦਾ ਪਾਠ ਕਰੀਦਾ ਕਿ ਇਹਨਾਂ ਨੂੰ ਮੋਕਸ਼ ਮਿਲੇ। ਮੋਕਸ਼ ਤੋਂ ਬਾਅਦ ਇਹਨਾਂ ਨੂੰ ਜਲ ਸਮਾਧੀ ਦਿੱਤੀ ਜਾਂਦੀ ਹੈ ਜੀ। ਉਸ ਤੋਂ ਬਾਅਦ ਅਸੀਂ ਆ ਜਾਂਦੇ ਹਾਂ ਜੀ ਕੁਸ਼ਾ ਘਾਟ ਤੇ। ਉੱਥੇ ਇਹਨਾਂ ਦੇ ਪਿੰਡ ਦਾਨ ਕਰਾਈਦੇ ਆ। ਪਿੰਡ ਦਾਨ ਕਰਾਉਣ ਤੋਂ ਬਾਅਦ ਇਹਨਾਂ ਦੇ ਨਾਂ ਦਰਜ ਕਰਾਈਦੇ ਆ। ਉਸ ਤੋਂ ਬਾਅਦ ਅਸੀਂ ਚੱਲ ਜਾਂਦੇ ਆ ਲੰਗਰ ਭੰਡਾਰ ਤੇ। ਕੱਲ੍ਹ ਦੀ ਸਾਡੀ ਵਿਵਸਥਾ ਜਿਹੜੀ ਇਹਨਾਂ ਵਾਸਤੇ ਹੈ, ਇੱਕ ਖੀਰ ਦਾ ਭੰਡਾਰਾ ਚਾਰ ਸੌ ਬੰਦੇ ਵਾਸਤੇ ਤੇ ਤਿੰਨ ਚਾਰ ਸੌ ਬੰਦੇ ਦੀ ਰੋਟੀ ਹੈ ਜੀ, ਦਾਲ ਚੌਲ ਜਿਹੜੀ ਉੱਥੇ ਚੱਲਣੀ ਹੈ ਇਹਨਾਂ ਦੇ ਨਾਂ ਤੇ।
ਖਰਚਾ ਕਿੱਦਾਂ ਕਰਦੇ ਹੋ?
ਖਰਚਾ ਸਿਰਫ ਆਪਣੀ ਜਿਹੜੀ ਸੰਸਥਾ ਦੇ ਜਿੰਨੇ ਮੈਂਬਰ ਆ ਸਾਰੇ, ਸਾਡਾ ਜੋ ਵੀ ਖਰਚਾ ਆਂਦਾ ਸੀ ਉਹਨੂੰ ਆਪਸ ਚ ਵੰਡ ਲੈਂਦੇ ਆ ਜੀ। ਹਾਂਜੀ, ਬਾਹਰੋਂ ਕਿਸੇ ਕੋਲ ਇਹਦੀ ਉਗਰਾਹੀ ਨਹੀਂ ਲੈਂਦੇ। ਦੇਖੋ, ਜਿਸ ਤਰ੍ਹਾਂ ਵੀ ਅਹ, ਕਿ ਪਹਿਲੇ ਸਮੇਂ ਦੇ ਵਿੱਚ ਅਸੀਂ ਕਰਦੇ ਸੀ ਕਿ ਇਹਨਾਂ ਦਾ ਚਿਹਰਾ ਦੇਖਦੇ ਸੀ, ਜਿਹੜੇ ਸਾਡੇ ਨਾਲ ਜੁੜੇ ਦੇ ਸੀ ਲੋਕ, ਉਹ ਜਦੋਂ ਅਸੀਂ ਚਿਹਰਾ ਦਿਖਾਉਂਦੇ ਸੀ, ਉਹ ਕੋਈ ਕੋਈ ਕੱਟਿਆ ਹੀ, ਕੋਈ ਕਿਸ ਤਰ੍ਹਾਂ ਹੀ, ਉਹ ਦੋ ਦੋ ਦਿਨ ਬੁਖਾਰ ਹੀ ਰਹਿੰਦਾ ਸੀ ਲੋਕਾਂ ਨੂੰ। ਫਿਰ ਉਸ ਤੋਂ ਬਾਅਦ ਇਹ ਪਰੰਪਰਾ ਜਿਹੜੀ ਬੰਦ ਕਰ ਦਿੱਤੀ। ਇਹ ਜ਼ਰੂਰ ਦੇਖੀਦਾ ਕਿ ਇਹ ਬੰਦਾ ਕਿ ਲੇਡੀਜ਼ ਆ ਕਿ ਜ- ਇਹ ਇਹ- ਇਹ ਪਛਾਣ ਕਰੀਦੀ ਆ। ਉੱਥੇ ਜਾ ਕੇ ਜੇ ਲੇਡੀਜ਼ ਆ, ਉਹਨਾਂ ਦੇ ਲਾਲ ਕੱਪੜੇ ਦੇ ਵਿੱਚ ਅਸੀਂ ਫੁੱਲ ਰੱਖਣੇ ਆ, ਜਿਹੜੇ ਜੈਂਟਸ ਨੇ ਉਹਨਾਂ ਦੇ ਵਾਈਟ ਕਲਰ ਦੇ ਵਿੱਚ। ਤੇ ਬਕਾਇਦਾ ਜਿਸ ਜਿਸ ਦਿਨ ਦਾ ਸੰਸਕਾਰ ਹੁੰਦਾ, ਉਹਨਾਂ ਦੀ ਤਰੀਕ ਦੇ ਉੱਤੇ ਲਿਖੀ ਜਾਂਦੀ ਹੈ ਜੀ। ਜੇ ਕੋਈ ਵਾਰਸ ਆਂਦਾ, ਉਹ ਆਪਣਾ ਪਹਿਚਾਣ ਦੇ ਸੀਟੀਓ ਜਾਂ ਜਿਹੜੇ ਵੀ ਥਾਣੇ ਚੋਂ ਆਂਦੀ ਹੈ ਡੈੱਡ ਬਾਡੀ, ਉਹਨਾਂ ਦੇ ਕੋਲ ਲਿਖਾ ਕੇ ਲਿਆਉਣ ਤੇ ਉਹਨਾਂ ਨੂੰ ਉਹ ਫੁੱਲ ਜਿਹੜੇ ਵਾਪਸ ਕੀਤੇ ਜਾਂਦੇ।
ਤੇ ਪੰਜ ਛੇ ਮਹੀਨਿਆਂ 'ਚ ਕਾਫੀ ਜਣੇ ਆ ਗਏ ਨੇ ਜਿਨ੍ਹਾਂ ਦਾ ਅਸੀਂ ਸੰਸਕਾਰ ਕੀਤਾ ਦਾ ਸੀ ਔਰ ਉਹਨਾਂ ਦੀ ਪੂਰੀ ਡਿਟੇਲ ਲੈ ਕੇ, ਮਤਲਬ ਜਿੱਥੇ ਕਮੇਟੀ ਘਰ 'ਚ ਵੀ ਰਿਕਾਰਡ ਹੁੰਦਾ ਵਾ, ਪੁਲਿਸ 'ਚ ਵੀ ਰਿਕਾਰਡ ਹੁੰਦਾ ਕਿ ਅਸੀਂ ਲੈ ਕੇ ਜਾ ਰਹੇ ਹਾਂ, ਉਹਨਾਂ ਨੂੰ ਉਹਨਾਂ ਦੇ ਹਵਾਲੇ ਕਰ ਦਈਦਾ। ਪੁਲਿਸ ਕੋਲ ਸਾਰਾ ਰਿਕਾਰਡ ਹੁੰਦਾ ਉਹਨਾਂ ਦੀ ਤੇ ਕਮੇਟੀ ਘਰ 'ਚ ਵੀ ਦਰਜ ਹੋਇਆ ਹੁੰਦਾ।